ਹੈਲੋ ਕਿੱਥੇ ਛੋਟੇ ਆ ਘਰੇ ਆ ਯਾਰ ਆ ਕੰਮ ਚੱਤੀ ਆਇਆ ਠੀਕ ਬਾਈ ਸ਼ਸ਼ੀ ਕਾਲ ਸਾਸਰੀ ਕਾਲ ਉਹ ਕਰਾਇਆ ਕੰਮ ਆਪਣਾ ਹਾਂਜੀ ਹਾਂਜੀ ਕਰਾਇਆ ਜੀ ਤੇ ਕੀ ਕੀਤਾ ਦੱਸਾਂ ਹਲਵਾਈ ਨੇ 20 ਯਾਰ ਮੰਗਿਆ ਜੀ ਅੱਛਾ ਠੀਕ ਆ ਤੇ 15 ਸ਼ਰਾਬ ਦੀਆਂ ਪੇਟੀਆਂ 15 ਹਾਂਜੀ ਨੇ 30 ਘਰ ਖੁੱਲੀ ਵਰਤੋਣੀ ਆਪਾਂ ਠੀਕ ਆ ਹਾਂ ਹਾਂ ਤੇ ਆਰਕੈਸਟਾਂ ਵਾਲਿਆਂ ਨੇ 1/2 ਲੱਖ ਮੰਗਿਆ 1/2 ਲੱਖ ਦੇ ਕੀ ਬਣੂਗਾ ਉਹਨਾਂ 2 ਲੱਖ ਰੁਪਏ ਆਪਾਂ ਦੇ ਦਾਂਗੇ ਠੀਕ ਆ ਆਰਕਸ਼ ਸੱਦਨੀ ਵਧੀਆ ਜਿਹੜੇ ਫਲਾਣੇ ਪਿੰਡ ਨੰਬਰ ਦਾ ਨਹੀਂ ਆਪਾਂ ਗੈਹ ਵਿਆਹ ਦੇਖਣਾ ਹਾਂਜੀ ਉਹ ਉਹ ਲਿਉਣੀ ਐ ਠੀਕ ਆ ਠੀਕ ਆ 2 ਲੱਖ ਰੁਪਏ ਦੇਵਾਂਗੇ ਇਸ਼ਾਰਾ ਪੇਟ 30 ਕਰ ਦੇ ਖੁੱਲੀ ਵਰਤੋਣੀ ਕੋਈ ਆਪਣੇ ਰਿਸ਼ਤੇਦਾਰ ਨਾਰਾਜ਼ ਹੋ ਗਨੇ ਜਾਵੇ ਠੀਕ ਹੈ ਠੀਕ ਆ ਤੇ ਆਪਣੇ ਉਹ ਬਾਬੇ ਭਾਈ ਨੂੰ ਕਿਹਾ ਗੁਰਦਰੇ ਦੇ ਨੂੰ ਪਾਠ ਕਰਾਉਣਾ ਸੀ ਹਾਂਜੀ ਕਹਿਤਾ ਸੀ ਸੱਦਣਾ ਸੀ ਆਪਾਂ ਕਰੀਏ ਉਹਨੂੰ ਗੱਲਬਾਤ ਕਰ ਲੈਂਦੇ ਆਪਣੀ ਨਾਲ ਸੱਦ ਲੈਣੇ ਹਾਂ ਫੋਨ ਕਰ ਉਹਨੂੰ ਠੀਕ ਆ ਨਾਲ ਸੱਦ ਦਾ ਫੋਨ ਕਰਕੇ ਹੈਲੋ ਬਾਬਾ ਜੀ ਸ਼ਸ਼ੀ ਕਾ ਹਾਂਜੀ ਤੇ ਆਪਣੇ ਵਿਆਹ ਦਾ ਪ੍ਰੋਗਰਾਮ ਸੀ ਮੜਾ ਜਾਇਓ ਹਾਂਜੀ ਤੇ ਉਹ ਵੇਖੀ ਕੌਣ ਆਇਆ ਹੈ ਬਾਰ ਉਹ ਬਾਬਾ ਜੀ ਹਾਏ ਹੈਗੇ ਕਿਰੇ ਸਦਾ ਹਾਂਜੀ ਸਤਿ ਸ੍ਰੀ ਅਕਾਲ ਜਗੀਰ ਸਤਿ ਸ੍ਰੀ ਅਕਾਲ ਜੀ ਆਓ ਜੀ ਬਾਬਾ ਜੀ ਹਾਏ ਜੀ ਜੀ ਆਣ ਜੀ ਆ ਪਹਿਲਾਂ ਸਿੰਘਾ ਪਾਣੀ ਲੈ ਆ ਤੇ ਆ ਬਾਬਾ ਜੀ ਹਾਂਜੀ ਬਾਬਾ ਜੀ ਆਪਣੇ ਮੁੰਡੇ ਦਾ ਫੋਨ ਗਿਆ ਸੀ ਜੀ ਸਰਦਾਰ ਜੀ ਹਾਂਜੀ ਆਪਣੇ ਨਾ ਵਿਆਹ ਲੜਕੇ ਦਾ ਅੱਛਾ ਜੀ ਤੇ ਆਪਾਂ ਕੋਹਣਾ ਖੰਡ ਪਟਸਾ ਹੈ ਕੋਈ ਨਹੀਂ ਜੀ ਕਰਦੇ ਅਗੇ ਇਹ ਤੁਹਾਡੇ ਤੋਂ ਸਮਾ ਲੈਣਾ ਸੀ ਹਾਂਜੀ ਹਾਂਜੀ ਤੇ ਕੀ ਆਪਣੀ ਚੱਲਦੀ ਮੋਖ ਮੁਖ ਕੋਈ ਸੇਵਾ ਕੀ ਹੈ ਜੀ ਮੋਖ ਜੀ ਖਣਪੜ ਸਾਹਿਬ ਦੀ ਹੈ ਜੀ 7500 ਰੁਪਏ 7500 ਹਾਂਜੀ 7500 ਜੀ ਐਣਾ ਜੀ ਪਿਛਲੇ ਬਾਬਾ 5100 ਲੈਂਦੇ ਸੀ ਨਹੀਂ ਜੀ ਹੁਣ ਪਾਠੀ ਸਿੰਘ ਨਹੀਂ ਆਉਂਦੇ ਪਹਿਲਾਂ ਅੱਜ ਤੋਂ 15 20 ਸਾਲ ਪਹਿਲਾਂ ਇੰਦੀਆਂ ਪੇਟੀਆਂ ਚੱਲਦੀਆਂ ਸੀ ਹੁਣ ਨਹੀਂ ਸਿਸਟਮ ਚੱਲਦਾ ਹੁਣ ਪਾਠੀ ਸਿੰਘ પેટ્રોલ ਖਰਚਾ ਹੋ ਜਾਂਦਾ ਤੇ ਪਾਠੀ ਸਿੰਘ ਨਹੀਂ ਆਉਂਦੇ ਜੀ ਨਹੀਂ ਜੀ ਇੰਨੀ ਜਿਆਦੇ ਪੇਟਾ ਤੁਸੀਂ ਤਾਂ ਪਾਣੀ ਵੇਚ ਲਾ ਪਏ ਨਹੀਂ ਵੇਚਣ ਮਚਾਉਣ ਵਾਲੀ ਗੱਲ ਹੈ ਨਹੀਂਗੀ ਜੀ ਇਹ ਤਾਂ ਸਰਦਾ ਨਹੀਂ ਜੀ ਆਕੀ ਸਿੰਘਣੀ ਕੀਰਤਨ ਕੀਰਤਨ ਕਿੰਨੇ ਸਿਸਟਮ ਕੋਈ ਇਹ ਕੀਰਤਨ ਕਰਾਉਣਾ ਹੈ ਕੀਰਤਨ ਕਰ ਦਾਂਗੇ ਜੀ ਤੇ ਥੋੜੀ ਜਿਹੀ ਪੇਟਾ 1500 ਰੁਪਿਆ ਲੈ ਲਾਂਗੇ 1500 ਹਾਂਜੀ ਆ ਲੜਕਾ ਸਾਡੇ ਰਿਸਦਰ ਕਰਦੇ ਰਿਸ ਕੀਰਤਨ ਹਾਂਜੀ ਤੋਂ ਕਹਿੰਦੇ ਅਸੀਂ ਫ੍ਰੀ ਕਰ ਦਾਂਗੇ ਤੁਹਾਨੂੰ ਕੋਈ ਤਰਾਜਤ ਨਹੀਂ ਤਰਾਜਤ ਹੀ ਗਈ ਜੀ ਪਰਿਵਾਰ ਛੱਡ ਕੇ ਅਸੀਂ ਇੱਥੇ ਬੈਠੇ ਆ ਹਜੇ ਬਾਹਰ ਦੇ ਬੰਦੇ ਪ੍ਰੋਗਰਾਮ ਕਰਦੇ ਨੇ ਹਾਂਜੀ ਹਾਂਜੀ ਪਰ ਸਰਾਂ ਸੰਤਰਾਜ ਤੇ ਗਈ ਹੈ ਤੁਹਾਨੂੰ 1500 ਨਾਲ ਕੁਛ ਵੀ ਨਹੀਂ ਫਰਕ ਪੈਂਦਾ ਨਹੀਂ ਫਰਕ ਦੇ ਪੈਸਾ ਪੈਸਾ ਹੀ ਹੈ ਜੀ ਫਰਕ ਕਿਉਂ ਨਹੀਂ ਪੈਂਦਾ ਸਾਨੂੰ ਨਹੀਂ ਤੁਸੀਂ ਫ੍ਰੀ ਕਰ ਦੋ ਨਹੀਂ ਅਨੰਦ ਜੀ ਆ ਰਹੇ ਨੇ ਯਾਰੀ ਜੀ ਅੱਜ ਤੁਹਾਡੇ ਕਿਤਾ ਕੱਲ ਦੂਜੇ ਵੀ ਆਖਣਗੇ ਸਾਡੇ ਵੀ ਫ੍ਰੀ ਕਰੋ ਤੁਸੀਂ ਐ ਕਰੋ ਬਾਬਾ ਜੀ ਕੋਈ ਨਹੀਂ ਚਲੋ ਕੋਲ ਮਲਾ ਕੇ ਕਰਾ ਲਾਂਗੇ ਪਰ ਤੁਸੀਂ ਪੇਟਾ ਤੇ ਕਟ ਘਟਾਓ ਨਹੀਂ ਪੇਟਾ ਤੇ ਨਹੀਂ ਕੱਟਉਂਦੇ ਸੂਲ ਸਾਹਬ ਲਈ ਇੱਕ ਹੀ ਆ ਜੀ ਅਮੀਰ ਗਰੀਬ ਦੇ ਲਈ ਅਸੀਂ ਇੱਕ ਹੀ ਰੱਖਿਆ ਸਿਸਟਮ ਐਦਾਂ ਨਾ ਤੁਸੀਂ ਕਰੋ ਕੱਲ ਨੂੰ ਫਿਰ ਗਰੀਬ ਪਰਿਵਾਰ ਵੀ ਆਂਦੇ ਨੇ ਫਿਰ ਐਦਾਂ ਹੁਣ ਜਿਹੜੇ ਪਾਠੀ ਸਿੰਘ ਉਹਦੇ ਮੈਂ ਕੱਲੇ ਨੇ ਕਿਹੜਾ 75000 ਲੈ ਲਾ ਬਾਬਾ ਜੀ ਵੇਖੋ ਅਸੀਂ ਆਉਣਾ ਵੇਖੋ ਆ ਖਰਚਾ ਕਿੰਨਾ ਕਰ ਲੱਗੇ ਖਾਣ ਪਾਣ ਸਾਹਿਬ ਤੇ ਆ ਮਤਲਬ ਵਿਆਹ ਤੇ ਖਾ ਅਸੀਂ ਖਰਚਾ ਕਰ ਲੱਗੇ ਆ ਆਰਕੈਸਟਰ ਸੱਦ ਬੱਲੇ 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 ਹਾਂਜੀ ਤੇ ਹਲਵਾਈ ਦੋ 20 ਹਰ ਉਹਨੇ ਲੈਣਾ ਅੱਛਾ ਜੀ ਚ ਸ਼ਰਾਬ ਦੀਆਂ ਪੇਟੀਆਂ ਬੱਚਾ ਕਹਿੰਦਾ ਮੈਂ 15 ਲਿਆਉਣੀ ਆ ਮੈਂ 30 ਲਿਆ ਕੋਈ ਇਹਦਰ ਆਪਣਾ ਨਰਾਜ ਹੋਗੇ ਨਾ ਜਾਵੇ ਖੁਸ਼ ਹੋਗੇ ਜਾਣ ਕਿਉਂਕਿ ਅੱਜ ਕੱਲ ਸ਼ਰਾਬ ਰੇਕ ਪੀਂਦਾ ਬਾਬਾ ਜੀ ਵਿਆਹ ਚੱਲਦੀ ਆ ਜੇ ਕਿਸੇ ਨੂੰ ਵਿਆਹ ਜਿਵਾਈ ਭਾਈ ਨਾ ਪੁੱਛੀਏ ਸ਼ਰਾਬ ਤੇ ਗੁੱਸਾ ਖਾ ਕੇ ਚੱਲ ਜਾਂਦਾ ਮਤਲਬ ਤੁਸੀਂ ਫਿਰ ਆਦੇ ਰਿਸ਼ਤੇਦਾਰ ਸ਼ਰਾਬਾਂ ਪਹਿਲਾਂ ਪਾ ਕੇ ਖੁਸ਼ ਕਰਨੇ ਨੇ ਬਾਣੀ ਨਾਲ ਕੋਈ ਖੁਸ਼ ਹੋ ਜਾਣਗੇ ਖੁਸ਼ ਹੋਗੇ ਫਿਰ ਤੁਹਾਨੂੰ ਬਾਣੀ ਨਾਲ ਨਹੀਂ ਕੋਈ ਮਤਲਬ ਹੈ ਬਾਣੀ ਦੀ ਸੁਣੀਏ ਦੀ ਕੰਨਾਂ ਨਾਲ ਹੀ ਗੁਰਦਾਰੇ ਜਾਂਦੇ ਨੇ ਦਿਲੇ ਮੱਥਾ ਟੇਕਣਾ ਸਵੇਰੇ ਸ਼ਾਮ ਜਾਂਦੇ ਨੇ ਹੀ ਮੱਥਾ ਬਾਣੀ ਸੁਣਦੇ ਜਾ ਕੇ ਆਹੀ ਨਹੀਂ ਪਰ ਤੁਸੀਂ ਉਹਨਾਂ ਦਾ ਸ਼ਰਾਬੀਆਂ ਦਾ ਉਹਨਾਂ ਚੀਜ਼ਾਂ ਦਾ ਮੁੱਲ ਪਾ ਲਿਆ ਆਰਕੈਸਟ੍ਰਲ ਜਿਨ੍ਹਾਂ ਨੇ ਗੰਦਗੀ ਕਰਕੇ ਜਾਣੀ ਜਿਨ੍ਹਾਂ ਨੇ ਤਿੰਨ ਦਿਨ ਦਿਨ ਰਾਤ ਗੁਰੂ ਦੀ ਬਾਣੀ ਗਾਉਣੀ ਉਹਨਾਂ ਦਾ ਫਿਰ ਕੋਈ ਮੁੱਲ ਨਹੀਂ ਹੈਗਾ ਪਾਠੀ ਸਿੰਘ ਬਾਬਾ ਜੀ ਮੁੱਲ ਤਾਂ ਹੀ ਪਾਉਂਿਆ ਸੀ ਤਾਂ ਹੀ ਆਪਣੇ ਬਾਬਾ ਜੀ ਤਾਂ ਹੀ ਪਾਠੀ ਸਿੰਘ ਇਸ ਚੀਜ਼ ਤੋਂ ਪਿੱਛੇ ਹਟਦੇ ਪਏ ਨੇ ਦੁਕਾਨਾ ਲ ਰੇੜੀਆਂ ਲਾ ਰਹੇ ਨੇ ਚੰਗੇ ਚੰਗੇ ਕਹਿੰਦੇ ਕੌਂਦੇ ਪਾਤੀ ਸਿੰਘ ਰੇੜੀਆਂ ਲਾ ਰਹੇ ਨੇ ਕਿਉਂ ਜਦੋਂ ਉਹਨਾਂ ਨੂੰ ਹੱਕ ਨਹੀਂ ਦੇਦੇ ਤੁਸੀਂ ਆਰਕੈਸਟ੍ਰਾ ਨੂੰ ਤੁਸੀਂ 2 ਲੱਖ ਦੇਤਾ 1.5 ਲੱਖ ਚ ਬੰਨਦੇ 50 ਹਜ਼ਾਰ ਵੱਧ ਦੇਤਾ ਹਾਂਜੀ ਸ਼ਰਾਬਾਂ ਵੱਧ ਮੰਗਾ ਲੀਆਂ ਹਰ ਕੰਮ ਤੁਸੀਂ ਵੱਧ ਪੈਸੇ ਦੇਣ ਤੇ ਜਦੋਂ ਪਾਤੀ ਸਿੰਘਾਂ ਦੀ ਗੱਲ ਆਉਂਦੀ ਹੈ ਉਹਦੇ ਤੁਸੀਂ ਪਿੱਛੇ ਪੈਰਾ ਢਾ ਲੈਂਦੇ ਤਾਂ ਪਾਤੀ ਸਿੰਘਾਂ ਆਪ ਦੇ ਕੇਸ ਘਟਾਈ ਜਾਂਦੇ ਨੇ ਲੈਂਡ ਛੱਡੀ ਜਾਂਦੇ ਨੇ ਅੱਜ ਇੱਕ ਗੱਲ ਯਾਦ ਰੱਖਿਓ ਆਉਣ ਵਾਲੇ ਸਮੇਂ ਤੇ ਤੁਹਾਨੂੰ ਇੱਕ ਵੀ ਪਾਤੀ ਸਿੰਘ ਨਹੀਂ ਜੇ ਮਿਲਣਾ ਜੇ ਹਾਲਾਤ ਰਹੇ ਤਾਂ ਹਾਂਜੀ ਤਸੀਂ ਕੋਲੇ ਸਮਝੋ ਸਿਆਣੇ ਦੇ ਪਿੰਡ ਦੇ ਨੰਬਰਦਾਰ ਬੰਦੇ ਜੀ ਤੁਸੀਂ ਜਿੱਥੇ ਇਹਨੇ ਲੱਖਾਂ ਲਾਰੇ ਜੇ ਉੱਥੇ ਤੁਹਾਡੇ 75 ਤੁਸੀਂ ਕਹੋ ਵੀ 10000 ਦਵਾਂਗੇ ਖੁਸ਼ੀਆਂ ਦਾ ਦਿਹਾੜਾ ਉਹਦੇ ਪਾਤੀ ਸਿੰਘਾ ਤੁਸੀਂ ਮਨਖੱਟਾ ਕਰ ਦਿੰਦੇ ਜੇ ਜਦੋਂ ਢੇਟਾ ਘਰ ਆਲਾ ਪੈਂਦਾ ਹਰ ਸਮੇ ਤੇ ਪਾਤੀ ਸਿੰਘਾ ਦੇ ਨਾਲ ਕੋਈ ਵੀ ਨਹੀਂ ਖੜਦਾ ਨਾ ਪੰਚਾਇਤ ਖੜੇ ਨਾ ਕਮੇਟੀ ਖੜੇ ਨਾ ਕੋਈ ਸੰਗਤ ਖੜੇ ਬਸ ਉਹ ਆਲਾ ਪਾੜੇ ਨੇ ਜੀ ਵੀ ਲੈ ਗਏ ਵੱਧ ਲੈ ਗਏ ਵੱਧ ਕਿੰਨੇ ਲੈ ਗਏ 7500 ਰੁਪਿਆ ਜੀ ਪੰਜ ਛੇ ਜਾਣੇ ਹੁੰਦੇ ਨੇ ਦਿਨ ਰਾਤ ਬਾਣੀ ਪੜਦੇ ਨੇ ਉੱਠ ਕੇ ਮੜਾਈ ਦੀ ਉਹਨਾਂ ਨੇ ਆਰਕੈਸਟਰਾ ਲੈ ਨਿਉਣਾ ਤੇ ਸਿਰਫ ਉਹਨਾਂ ਨੇ 2 ਘੰਟੇ ਗਾ ਕੇ ਜਾਣਾ ਜਾਂ 3 ਘੰਟੇ ਨੱਚ ਕੇ ਜਾਣਾ ਉਹਨਾਂ ਨੇ ਗੰਦਗੀ ਪਾ ਕੇ ਜਾਣਾ ਤੇ ਉਹਨਾਂ ਨੂੰ ਤੁਸੀਂ 2 ਲੱਖ ਰੁਪਏ ਦਿੱਤੀ ਪਰ ਵੱਡੇ ਤੋਂ ਹੋ ਗਏ ਫਿਰ ਲੋਕੀ ਇਹ ਚੀਜ਼ਾਂ ਛੱਡ ਕੇ ਗੁਰਬਾਣੀ ਨੂੰ ਛੱਡ ਕੇ ਉੱਧਰ ਜਾ ਰਹੇ ਨੇ ਤਾਂ ਹੀ ਜਾ ਰਹੇ ਨੇ ਕੱਲ ਅਸੀਂ ਕਹਿੰਨੇ ਵੀ ਸਾਨੂੰ ਪਾਠੀ ਸਿੰਘ ਨੇ ਮਿਲਦੇ ਸਾਡੇ ਬੱਚੇ ਨਸ਼ੇ ਵੱਲ ਵੜ ਗਏ ਅਸੀਂ ਨਸ਼ਿਆਂ ਨੂੰ ਪਹਿਲ ਕਰ ਦਿੱਤੀ ਚਲੋ ਕੋਨੀ ਬਾਬਾ ਜੀ ਚਲੋ ਜਿੰਨੀ ਅੱਖ ਤੁਸੀਂ ਪੇਟਾ ਤੁਹਾਨੂੰ ਦੇ ਦਾਂਗੇ ਅਸੀਂ 7500 ਦੇ ਦਾਂਗੇ ਕੋਨੀ ਹਾਂਜੀ ਤੇ ਖੁਸ਼ ਹੋ ਕੇ ਤੇ ਪਾਠ ਕਰੋ ਕਿੰਨੇ ਦਾ ਵੀ ਕਿਵੇਂ ਕਰਨਾ ਜੀ ਕਿਰਤਨ ਬਾਬਾ ਜੀ ਪੁੱਛ ਕੇ ਦੱਸਾਂਗੇ ਰਸਦਾਰ ਸਾਡੇ ਉਹ ਕਰਦੇ ਆਪ ਬਾਕੀ ਤੁਸੀਂ ਚਲੋ ਕਿੰਨੇ 1500 ਕਿਹਾ ਤੁਸੀਂ 1500 ਜੀ ਕੋਈ ਨਹੀਂ ਜੋਲੇ 200 300 ਕੱਟ ਦੇ ਦੇ ਜੀ ਚਲੋ ਤੁਸੀਂ ਕਰ ਲਓ ਕਰ ਲਿਆ ਜੀ ਚਲੋ ਠੀਕ ਤੁਸੀਂ ਇੱਥੇ ਸਾਡੇ ਪਿੰਡ 'ਚ ਬੈਠੇ ਜੀ ਠੀਕ ਹੈ ਜੀ ਤੇ ਜੇ ਪਿੰਡ 'ਚੋਂ ਛੱਡ ਕੇ ਹੀ ਪਾਸੇ ਸੱਦ ਗਏ ਤੋਂ ਮਗਾਲੀ ਗੱਲ ਚੰਗੀ ਨਹੀਂ ਹੁੰਦੀ ਪਾਸੀਂ ਪਰਿਵਾਰ ਲੈ ਕੇ ਬੈਠੇ ਆ ਜੀ ਹਾਂ ਜੀ ਦਿਨ ਰਾਤ ਦੀ ਆ ਕਿੰਨੀਆਂ ਡਿਊਟੀਆਂ ਜੀ ਕੋਈ 12 ਘੰਟੇ ਦੀ ਹੁੰਦੀ ਕੋਈ 8 ਘੰਟੇ ਦੀ ਹੁੰਦੀ ਪਰ ਗਰੰਟੀ ਸਿੰਘ ਦੀ 24 ਘੰਟੇ ਦੀ ਡਿਊਟੀ ਹੈ 24 ਘੰਟੇ ਚੋਰ ਕਿਸੇ ਬੰਦੇ ਦੀ ਡਿਊਟੀ ਨਹੀਂ ਹੁੰਦੀ ਕਿਤੇ ਵੀ ਡਿਊਟੀ ਵੇਖ ਲੋ ਕਿਸੇ ਦੀ ਪਰ ਫਿਰ ਵੀ ਅਸੀਂ ਕਦਰ ਨਹੀਂ ਪਾਉਂਦੇ ਗਰੰਟੀ ਸਿੰਘਾਂ ਦੀ ਬਕਰਾਂਤ ਬੰਨਿਆ ਵਿਚਾਰੇ ਆਪਣੀ ਪ੍ਰਚਾਰ ਦੀ ਘਾਟ ਹੈ ਜੀ ਪ੍ਰਚਾਰ ਕੀਤਾ ਨਹੀਂ ਪ੍ਰਚਾਰ ਨੂੰ ਅਸਲ ਉੱਠਣ ਨਹੀਂ ਦਿੰਦੇ ਲੋਕ ਜੇ ਕੋਈ ਸੱਚੀ ਗੱਲ ਗੁਰੂ ਘਰ ਦਾ ਗਰੰਟੀ ਸਿੰਘ ਐ ਸਪੀਕਰ ਚ ਜਾਂ ਕਥਾ ਦੇ ਕਹਿ ਦਿੰਦਾ ਨਾ ਤੇ ਜਿਹੜੇ ਲੋਕ ਚੋਰ ਹੁੰਦੇ ਨੇ ਉਹ ਕੰਮ ਕਰਦੇ ਹੁੰਦੇ ਨੇ ਉਹਨਾਂ ਨੇ ਚੁੱਭ ਜਾਂਦਾ ਉਹ ਜਾ ਕੇ ਕਹਿਣਦੇ ਵੀ ਬਾਬਾ ਸਾਡੇ ਪ੍ਰਤੀ ਬੋਲਦਾ ਪਿਆ ਪਰ ਜੋ ਗੁਰੂ ਗ੍ਰੰਥ ਸਾਹਿਬ ਕਹਰੇ ਨੇ ਉਹਨਾਂ ਨਾਲ ਅਸੀਂ ਸੋਚਦੇ ਨਹੀਂ ਸੱਚ ਤਾਂ ਸੱਚ ਹੀ ਰਹਿਣਾ ਜੀ ਭਾਵੇਂ ਕੋਈ ਵੀ ਹੈ ਹਾਂਜੀ ਜੇ ਚੋਰ ਆ ਤੇ ਚੋਰੀ ਆ ਜੇ ਕੋ ਸੱਜਣਾ ਤੇ ਸੱਜਣੀ ਹਾਂਜੀ ਹਾਂਜੀ ਤਾਂ ਗ੍ਰੰਥ ਸਿੰਘ ਸੱਚ ਨਹੀਂ ਬੋਲਦਾ ਜੇ ਕੋ ਸੱਚ ਬੋਲਦਾ ਤੈਨੂੰ ਅਗਲੇ ਦਿਨ ਛੁੱਟੀ ਕਰ ਦਿੰਦੇ ਨੇ ਕਿ ਬਾਬਾ ਸਾਡੇ ਬਾਰੇ ਮਾਰਾ ਬੋਲਦਾ ਮਾੜੇ ਕੰਮ ਕਰੋ ਇਹਨਾ ਨਹੀਂ ਬਾਬਾ ਜੀ ਤੁਸੀਂ ਬਹੁਤ ਵਧੀਆ ਗੱਲਾਂ ਕੀਤੀਆਂ ਸਾਨੂੰ ਚੰਗੀਆਂ ਲੱਗੀਆਂ ਅਸੀਂ ਆਰਕੈਸਟਰ ਕੈਨਸਲ ਕਰਾ ਦਿੰਦੇ ਹਾਂ ਹਾਂ ਜੀ ਬੜਾ ਵਧੀਆ ਉੱਥੇ ਫਿਰ ਤੁਹਾਡਾ ਅਸੀਂ ਕੀਰਤਨ ਚਲਾਵਾਂਗੇ ਨਾਲ ਹਾਂਜੀ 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 ਠੀਕ ਹੈ ਜੀ ਹਾਂਜੀ ਹਾਂਜੀ ਤੇ ਨਾਲੇ ਸੰਗਤ ਲਾਹਾ ਲੋਗੇ ਹਾਂ ਕੀਰਤਨ ਚੰਗਾ ਵਧੀਆ ਕਰਾਓ ਜਿਹਨੇ ਕੋਈ ਲਾਲਕਾ ਕੁਝ ਜਿਹਾ ਬਣਾ ਲੈਨੇ ਹਾਂ ਹਾਂਜੀ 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 ਇੱਕ ਤੁਹਾਨੂੰ ਕੀਰਤਨ ਜਦੋਂ ਆਪਾਂ ਖੁਸ਼ੀਆਂ ਦੇ ਦਿਹਾੜੇ ਬੱਚਿਆਂ ਦੇ ਲਈ ਫੁੱਲ ਬੀਜਣੇ ਤੋਂ ਕੰਡੇ ਬੀਜੀ ਜਾਂਦੇ ਹਾਂ ਹਾਂਜੀ ਹਾਂਜੀ ਤਾਂ ਇਤਲਾਗ ਹੁੰਦੇ ਜੀ ਜਦੋਂ ਆਪਾਂ ਕੀਰਤਨ ਜਾਂ ਗੁਰਬਾਣੀ ਪੜ੍ਹਨੀ ਨਾ ਸੁਣਨੀ ਨੀ ਤੇ ਪਤਾ ਇਤਲਾਗ ਹੁੰਦੇ ਹਾਂ ਹਾਂਜੀ ਸਾਡੇ ਬਾਬਾ ਜੀ ਇਹ ਵੀ ਵਧੀਆ ਪਿੰਡ 'ਚ ਵਿਚਰਦੇ ਨੇ ਵਧੀਆ ਵਿਚਾਰ ਕਰਦੇ ਨੇ ਇਹ ਕਥਾ ਵਜ ਗਈ ਹਾਂਜੀ ਆਪਣੇ ਲਿਆਜੀ ਨੇ ਆਪਣੇ ਆਏ ਇਹ ਰੈਸਟੋਰੈਂਟ ਚ ਠੀਕ ਹੈ ਠੀਕ ਹੈ ਤੇ ਬਾਬਾ ਜੀ ਨੇ ਕਿਹਾ ਚਲ ਤੁਹਾਨੂੰ ਪਰਿਵਾਰ ਮੈਂ ਤਾਂ ਤੁਹਾਨੂੰ ਤਾਂ ਹੀ ਲੈ ਕੇ ਆਇਆ ਸੀ ਮੈਂ ਬੰਦੇ ਬਹੁਤ ਪਰਿਵਾਰ ਵਧੀਆ ਸਮਰਦਾ ਦੇ ਨੇ ਪਰ ਤੁਸੀਂ ਕੁਝ ਗੱਲਾਂ ਉਹ ਜੀਆਂ ਕਰਤੀਆਂ ਪਹਿਲਾਂ ਬਾਬਾ ਜੀ ਮੁੰਡਿਆਂ ਖੰਡੇ ਦੀ ਅੱਜ ਕੱਲ ਹੁੰਦੀਆਂ ਨਹੀਂ ਬੜਾ ਕੁਝ ਦੇਖਣਾ ਪੈਂਦਾ ਸਿਆਣਿਆਂ ਦੇ ਹੱਥ 'ਚ ਵੀ ਬੜਾ ਕੁਝ ਹੁੰਦਾ ਹੈ ਜੀ ਹੁੰਦਾ ਪਰ ਅੱਜ ਕੱਲ ਜਵਾਬ ਨਹੀਂ ਮੰਨਦੇ ਸਿਆਣਿਆਂ ਦੀ ਹਾਂਜੀ ਹਾਂਜੀ ਮਨਮਰਜ਼ੀ ਕਰਦੇ ਆ ਜੀ ਬਾਹਰ ਦਾ ਜੋ ਮੰਦਿਰ ਚਾਹ ਚਲੋ ਕੋਈ ਨਹੀਂ ਜੀ ਅਸੀਂ ਹਾਂਜੀ ਕੋਈ ਗੱਲ ਬਾਬਾ ਜੀ ਸਰਪਤ ਸਾਹਿਬ ਹਾਂਜੀ ਕਰਾਂਗੇ ਜਰੂਰ ਪੱਕਾ ਕਰ ਲਓ ਹਾਂਜੀ ਕਿਰਤਨ ਦਾ ਬੁੱਕ ਕਰ ਲਓ ਇਹ ਬਾਬਾ ਜੀ ਤੁਸੀਂ ਲੈ ਆਜੇ ਤੁਹਾਨੂੰ ਵਿਆਹ ਸਦਾ ਦੇ ਦੇਣ ਵਾਲੇ ਜਾਨ ਕਾਰਡ ਭੇਜਾਂਗੇ ਜਰੂਰ ਆਉਣਾ ਨਮਕਾ ਜੀ ਫਿਰ ਨਮਕਾ ਜੀ ਬਾਬਾ ਜੀ ਲੋਡ ਕਰ ਲਿਆ ਜੀ ਜੇ ਆਪਣੇ ਤਰੀਕੇ ਨਾਲ ਜੀ ਤੁਸੀਂ ਬੇਫਿਕਰ ਹੋ ਜਾਓ ਹਾਂਜੀ ਅਸੀਂ ਪਾਠੀ ਸਿੰਘ ਵਧੀਆ ਲਾਵਾਂਗੇ ਠੀਕ ਹੈ ਜੀ ਤੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬਾਬਾ ਹਾਂਜੀ ਠੀਕ ਹੈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ